ਸਰਹੱਦੀ ਕਸਬਾ ਕਲਾਨੌਰ ਦੀ 406 ਏਕੜ ਪੰਚਾਇਤੀ ਉਪਜਾਊ ਜ਼ਮੀਨ ਸੋਲਰ ਪਲਾਂਟ ਦੇ ਲਈ ਪ੍ਰਾਈਵੇਟ ਕੰਪਨੀ ਪੇਡਾ ਨੂੰ ਦੇਣ ਦੇ ਰੋਸ ਵਜੋਂ ਕਲਾਨੌਰ ਸ਼ਹਿਰ ਵਾਸੀ ਤੇ ਕਿਸਾਨਾਂ ਨੇ ਡੀਸੀ ਗੁਰਦਾਸਪੁਰ ਨੂੰ ਮੰਗ ਪੱਤਰ ਦਿੱਤਾ ਹੈ ਤੇ ਮੰਗ ਕੀਤੀ ਹੈ ਕਿ ਇਸ ਪ੍ਰੋਜੈਕਟ ਨੂੰ ਰੱਦ ਕੀਤਾ ਜਾਵੇ। ਉਹਨਾਂ ਕਿਹਾ ਕਿ 406 ਏਕੜ ਜ਼ਮੀਨ ਕਸਬੇ ਦੇ ਕਈ ਕਿਸਾਨਾਂ ਨੇ ਠੇਕੇ ਤੇ ਲੈ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਸੀ, ਪਰ ਸਰਕਾਰ ਇਹ ਜ਼ਮੀਨ ਕਿਸੇ ਪ੍ਰੋਜੈਕਟ ਦੇ ਲਈ ਕਾਰਪੋਰੇਟ ਘਰਾਣਿਆਂ ਨੂੰ ਦੇ ਕੇ ਕਿਸਾਨਾਂ ਤੋਂ ਉਪਜਾਊ ਜ਼ਮੀਨਾਂ ਖੋਹ ਰਹੀ ਹੈ। ਇਸ ਦੇ ਲਈ ਉਹਨਾਂ ਕਿਹਾ ਕਿ ਜੇਕਰ ਇਹ ਪ੍ਰੋਜੈਕਟ ਰੱਦ ਨਾ ਹੋਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਘਰਸ਼ ਕਰਨ ਨੂੰ ਉਹ ਮਜਬੂਰ ਹੋ ਜਾਣਗੇ। ਉਹਨਾਂ ਕਿਹਾ ਹੈ ਕਿ ਜਿੱਥੇ ਇਸ ਪ੍ਰੋਜੈਕਟ ਦੇ ਨਾਲ ਜੇਕਰ ਇਹ ਪ੍ਰੋਜੈਕਟ ਲੱਗਦਾ ਹੈ ਤਾਂ ਕਿਸੇ ਬੰਜਰ ਜਾਂ ਫਿਰ ਸ਼ੰਭੂ ਏਰੀਏ ਦੇ ਵਿੱਚ ਇਹ ਪ੍ਰੋਜੈਕਟ ਲਗਾਇਆ ਜਾਵੇ, ਇਸ ਉਪਜਾਊ ਜ਼ਮੀਨ ਨੂੰ ਨਸ਼ਟ ਨਾ ਕੀਤਾ ਜਾਵੇ। ਉਹਨਾਂ ਕਿਹਾ ਕਿ ਉਹਨਾਂ ਨੂੰ ਡਰ ਹੈ ਕਿ ਇਹ ਪੰਚਾਇਤੀ ਜ਼ਮੀਨ ਪੰਚਾਇਤ ਦੇ ਕੋਲੋਂ ਖੁੱਸ ਜਾਵੇਗੀ। ਇਸ ਦੇ ਲਈ ਉਹਨਾਂ ਮੰਗ ਕੀਤੀ ਹੈ ਕਿ ਇਸ ਪ੍ਰੋਜੈਕਟ ਨੂੰ ਰੱਦ ਕੀਤਾ ਜਾਵੇ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਪ੍ਰੋਜੈਕਟ ਨੂੰ ਰੱਦ ਕਰਨਾ ਹੈ ਤਾਂ ਉਹ ਵੱਡਾ ਸੰਘਰਸ਼ ਵਿੱਢਣ ਦੇ ਲਈ ਮਜਬੂਰ ਹੋਣਗੇ।
ਜਿਸ ਮਕਸਦ ਵਾਸਤੇ ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲਣ ਵਾਸਤੇ ਆਏ ਆ, ਉਹਦਾ ਇਹ ਆ ਕਿ ਸਾਡੇ ਕਲਾਨੌਰ ਗ੍ਰਾਮ ਪੰਚਾਇਤ ਦੀ ਜ਼ਮੀਨ 406 ਏਕੜ ਜਿਹੜੀ ਆ, ਉਹ ਇੱਕ ਧਨਾਢ ਬੰਦੇ ਨੂੰ ਦਿੱਤੀ ਜਾ ਰਹੀ ਹੈ, ਜੋ ਕਿ ਉੱਥੇ ਸੋਲਰ ਲਾਉਣ ਵਾਸਤੇ ਉਹਨਾਂ ਦੀ ਤਜਵੀਜ਼ ਆ। ਪਰ ਅਸੀਂ ਲੋਕ 10-10, 20-20 ਕਿੱਲੇ ਲੈ ਕੇ ਠੇਕੇ ਤੇ ਆਪਣਾ ਟੱਬਰ ਪਾਲਣ ਡਏ ਆ। ਸੋ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਇਸ ਪ੍ਰੋਜੈਕਟ ਨੂੰ ਰੱਦ ਕੀਤਾ ਜਾਵੇ ਤੇ ਜੇ ਨਾ ਕੀਤਾ ਗਿਆ ਤਾਂ ਅਸੀਂ ਸੰਘਰਸ਼ ਨੂੰ ਤੇਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੱਗਦਾ ਨਹੀਂ ਵੀ ਇਹ ਜਿਹੜੀ ਜ਼ਮੀਨ ਹੈਗੀ, ਜੇ ਸੋਲਰ ਪਲਾਂਟ ਲਾਉਣਾ ਵਾ, ਕੋਈ ਬੰਜਰ ਜ਼ਮੀਨ ਜਾਂ ਕੋਈ ਜਿਹੜੀ ਛੰਭ ਵਾਲੀ ਜ਼ਮੀਨ ਉੱਥੇ ਲਾਇਆ ਜਾਵੇ?
ਪੰਜਾਬ ਵਿੱਚ ਜ਼ਿਲ੍ਹੇ ਹੁਸ਼ਿਆਰਪੁਰ ਵਿੱਚ ਬਹੁਤ ਬੰਜਰ ਜ਼ਮੀਨਾਂ ਨੇ, ਹੋਰ ਵੀ ਇਲਾਕਿਆਂ ਦੇ ਵਿੱਚ ਬੰਜਰ ਜ਼ਮੀਨਾਂ ਹੈਗੀਆਂ ਨੇ, ਪਰ ਇਸ ਪ੍ਰੋਜੈਕਟ ਨੂੰ ਉੱਥੇ ਕੀਤਾ ਜਾਵੇ, ਉਪਜਾਊ ਜ਼ਮੀਨ ਨੂੰ ਗਰਕ ਨਾ ਕੀਤਾ ਜਾਵੇ।
ਛੰਭ 'ਚ ਵੀ ਹੈਗੀ। ਠੀਕ। ਕਿੱਦਾਂ ਦਾ ਸੰਘਰਸ਼ ਵਿੱਢਿਆ ਜਾਊਗਾ ਜੇ ਨਹੀਂ ਕੋਈ ਕਾਰਵਾਈ ਹੋਈ?
ਜਿੱਥੋਂ ਤੱਕ ਹੋਵਾਂਗੇ, ਅਸੀਂ 100% ਸੰਘਰਸ਼ ਵਿੱਢ ਕੇ ਇਸ ਸੋਲਰ ਨੂੰ ਲੱਗਣ ਨਹੀਂ ਦਿਆਂਗੇ।
ਰਿਪਰੈਜ਼ੈਂਟੇਸ਼ਨ ਇੱਥੇ ਦੇਣ ਵਾਸਤੇ ਹੀ ਆ ਕਿ ਡੀਸੀ ਸਾਹਿਬ ਨੂੰ, ਸਤਿਕਾਰਯੋਗ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਜਾਵੇ ਵੀ ਇਹ ਪ੍ਰੋਜੈਕਟ ਨੂੰ ਪੰਜਾਬ ਦੇ ਕਿਸੇ ਹੋਰ ਹਿੱਸੇ ਵਿੱਚ ਜਾਂ ਹੋਰ ਕਿਸੇ ਏਰੀਏ ਵਿੱਚ ਸ਼ਿਫਟ ਕਰ ਲਿਆ ਜਾਵੇ, ਜੇ ਬਹੁਤ ਜ਼ਰੂਰੀ ਹੈ ਤੇ। ਨਹੀਂ ਤੇ ਇਹ ਜ਼ਮੀਨ ਜਿਹੜੀ ਲੋਕਾਂ ਦੀ ਰੋਟੀ ਰੋਜੀ ਦਾ ਸਾਧਨ, ਘੱਟੋ ਘੱਟ ਜਿਵੇਂ ਉਹਨਾਂ ਦੱਸਿਆ ਵੀ 30, 35, 40, 50 ਪਰਿਵਾਰ ਜਿਹੜੇ ਨੇ, ਔਰ ਉਹਨਾਂ ਪਰਿਵਾਰਾਂ ਦੇ ਨਾਲ ਬਹੁਤ ਸਾਰੇ ਮਜ਼ਦੂਰ ਜਿਹੜੇ ਨੇ, ਉਹ ਵੀ ਉਹਨਾਂ ਤੋਂ ਆਸਰਾ ਲੈ ਕੇ ਰੋਟੀ ਪਾਣੀ ਆਪਣਾ ਜਿਹੜਾ ਨਿੱਤ ਦਾ ਗੁਜ਼ਾਰਾ ਚਲਾਉਂਦੇ ਨੇ, ਤੇ ਇਹ ਸਾਰਾ ਕੰਮ ਉਹਨਾਂ ਲਈ ਹੋਰ ਔਖਾ ਹੋ ਜਾਏਗਾ। ਸਰਕਾਰੀ ਅਧਿਕਾਰੀ ਜਿਹੜੇ ਨੇ, ਜਿਨ੍ਹਾਂ ਦਾ ਕੰਮ ਪੰਚਾਇਤ ਦੀ ਜ਼ਮੀਨ ਨੂੰ ਖੁਰਦ-ਬੁਰਦ ਹੋਣ ਤੋਂ ਬਚਾਉਣਾ।
ਅੱਜ ਦਾ ਸਾਡਾ ਜਿਹੜਾ ਮੋਟਿਵ ਆ ਮਾਨਯੋਗ ਡੀਸੀ ਸਾਹਿਬ ਨੂੰ ਮਿਲਣ ਦਾ, ਇਹ ਮੋਟਿਵ ਇਹ ਹੈ ਕਿ ਸਾਡਾ ਕਲਾਨੌਰ ਦੀ ਜੋ ਚਾਰ ਕੀਮਤੀ ਉਪਜਾਊ ਜ਼ਮੀਨ ਆ ਜਿਹੜੀ 406 ਏਕੜ ਦੇ ਕਰੀਬ, ਇਹ ਪੇਡਾ ਦੇ ਕਿਸੇ ਪ੍ਰੋਜੈਕਟ ਦੇ ਅਧੀਨ ਸੋਲਰ ਪ੍ਰੋਜੈਕਟ ਲਗਾਉਣ ਵਾਸਤੇ ਦਿੱਤੀ ਜਾ ਰਹੀ ਹੈ। ਇਹਦੇ ਵਿੱਚ ਕੋਈ ਵੀ ਕਿਸੇ ਦਾ ਕੰਸੈਂਟ ਨਹੀਂ ਲਿਆ ਗਿਆ, ਕਿਉਂਕਿ ਕਲਾਨੌਰ ਦੀ ਪੰਚਾਇਤ ਜਿਹੜੀ ਆ ਪਿਛਲੇ ਲਗਭਗ 8-9 ਸਾਲ ਤੋਂ ਭੰਗ ਹੈ, ਕੋਈ ਉੱਥੇ ਪੰਚਾਇਤ ਹੋਂਦ ਵਿੱਚ ਨਹੀਂ ਹੈਗੀ। ਤੇ ਕੁਝ ਸਰਕਾਰੀ ਤੰਤਰ ਦੇ ਜਿਹੜੇ ਲੋਕ ਨੇ, ਉਹ ਉਸ ਪੰਚਾਇਤ ਦੇ ਜਿਹੜੇ ਕਾਰਜ ਨੇ ਉਹਨਾਂ ਨੂੰ ਦੇਖਦੇ ਪਏ ਨੇ। ਕੋਈ ਗ੍ਰਾਮ ਸਭਾ ਬੁਲਾਉਣ ਤੋਂ ਬਿਨਾਂ, ਕੋਈ ਲੋਕ ਰਾਏ ਜਾਣਨ ਤੋਂ ਬਿਨਾਂ ਕਲਾਨੌਰ ਦੀ ਪੰਚਾਇਤ ਨੂੰ ਖੁਰਦ-ਬੁਰਦ ਕਰਨ ਦੀ ਇਹ ਬਹੁਤ ਵੱਡੀ ਸਾਜ਼ਿਸ਼ ਆ ਕਿ ਜਿਹੜੀ ਕਿ ਆਲਰੇਡੀ 2600 ਏਕੜ ਦੇ ਕਰੀਬ ਕਿਸੇ ਟਾਈਮ ਤੇ ਕਲਾਨੌਰ ਦੀ ਜ਼ਮੀਨ ਹੁੰਦੀ ਸੀਗੀ ਤੇ ਅੱਜ ਪ੍ਰੈਜ਼ੈਂਟ ਕੰਡੀਸ਼ਨ 'ਚ ਦੇਖਿਆ ਜਾਏ ਤੇ ਲਗਭਗ 1200 ਏਕੜ ਦੇ ਕਰੀਬ ਬਚੀ ਆ, ਤੇ 406 ਏਕੜ ਜਿਹੜੀ ਆ ਉਹਦੇ ਵਿੱਚੋਂ ਵੀ ਦੇਣ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਆ ਉਹ ਚੱਲਦੀ ਪਈ ਆ। ਇਹਦੇ ਰਿਗਾਰਡਿੰਗ ਅਸੀਂ ਆਪਣੇ ਹਲਕਾ ਵਿਧਾਇਕ ਔਰ ਬੀਡੀਪੀਓ ਕਲਾਨੌਰ, ਏਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਪਰਸੋਂ ਵੀ ਦਿੱਤਾ ਸੀਗਾ, ਬਟ ਉਸ ਦੇ ਬਾਵਜੂਦ ਵੀ ਕੱਲ ਸਾਨੂੰ ਪਤਾ ਲੱਗਾ ਕਿ ਜੋ ਇੰਟਰਨਲੀ ਕਿ ਬਹੁਤ ਤਿੱਖੇ ਹੋ ਕੇ, ਬਹੁਤ ਜਿਹੜਾ ਜਲਦਬਾਜ਼ੀ ਦੇ ਵਿੱਚ ਇਹਦਾ ਪ੍ਰੋਸੈਸ ਚਲਾਇਆ ਜਾ ਰਿਹਾ ਕਿ ਕੱਲ ਬਿਲਾ ਭਾਰ ਸਰਟੀਫਿਕੇਟ ਕਲਾਨੌਰ ਤਹਿਸੀਲ ਦੇ ਵਿੱਚੋਂ ਜਾਰੀ ਕਰਵਾਇਆ ਗਿਆ। ਇੱਥੇ ਦੱਸਣਯੋਗ ਹੈ ਕਿ ਬਿਲਾ ਭਾਰ ਸਰਟੀਫਿਕੇਟ ਤੇ ਇੱਕ ਮਾਲਕ ਲੈ ਸਕਦਾ। ਹੁਣ ਉਸ ਜ਼ਮੀਨ ਦੇ ਮਾਲਕ ਤੇ ਕਲਾਨੌਰ ਦੇ ਵਸਨੀਕ ਨੇ, ਕੋਈ ਗ੍ਰਾਮ ਸਭਾ ਤੇ ਉੱਥੇ ਬੁਲਾਈ ਨਹੀਂ ਗਈ, ਕੋਈ ਆਮ ਲੋਕ ਰਾਏ ਤੇ ਲਈ ਨਹੀਂ ਗਈ, ਤੇ ਕਲਾਨੌਰ ਦੇ ਮਾਲਕੀ ਵਾਲੀ ਜ਼ਮੀਨ ਕੋਈ ਸਰਕਾਰੀ ਤੰਤਰ ਦੇ ਲੋਕ ਉਹ ਤੇ ਸਿਰਫ ਉਹਦੀ ਦੇਖਭਾਲ ਕਰਨ ਲਈ ਰੱਖੇ ਗਏ, ਨਾ ਕਿ ਉਹਨੂੰ ਖੁਰਦ-ਬੁਰਦ ਕਰਨ ਵਾਸਤੇ। ਬਟ ਇਹ ਆਪਣੇ ਲੈਵਲ ਤੇ ਹੀ ਡਿਸੀਜਨ ਲੈ ਕੇ ਤੇ ਉਹਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ, ਜਿਸ ਦਾ ਘੱਟੋ ਘੱਟ ਵੀ ਤੇ 40 ਤੋਂ 50 ਕਿਸਾਨ ਪਰਿਵਾਰ ਪ੍ਰਭਾਵਿਤ ਹੋ ਰਹੇ ਨੇ। ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਕਿ ਲੋਕ ਰਾਏ ਦਾ ਹਿੱਤ ਰੱਖਦੇ ਹੋਏ, ਲੋਕ ਰਾਏ ਨੂੰ ਮੁੱਖ ਰੱਖਦੇ ਹੋਏ ਇਸ ਪ੍ਰੋਜੈਕਟ ਨੂੰ ਨਾ ਲੱਗਣ ਦਿੱਤਾ ਜਾਵੇ ਤੇ ਇਸ ਪ੍ਰੋਜੈਕਟ ਦੀ ਜਿਹੜੀ ਪ੍ਰਪੋਜ਼ਲ ਆ ਉਹਨੂੰ ਸਿਰੇ ਤੋਂ ਖਾਰਿਜ ਕੀਤਾ ਜਾਵੇ।